ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪੱਟੀ ਸ਼ਹਿਰ ਦੇ ਉਸ ਪੁਲ ਤੇ ਖੜੇ ਹਾਂ ਜਿੱਥੇ ਕੱਲ ਇੱਕ ਬਹੁਤ ਹੀ ਦਰਦਨਾਕ ਹਾਦਸਾ ਵਾਪਰਿਆ। ਤੁਸੀਂ ਦੇਖ ਸਕਦੇ ਹੋ ਮੇਰੇ ਸੱਜੇ ਬੰਨੇ ਆਹ ਪੁਲ ਦੇਖੋ, ਇਹਦੇ ਦੋਵੇਂ ਬੰਨੇ ਪੁਲ ਤੇ ਨਾ ਕੋਈ ਰੇਲਿੰਗ ਹੈ, ਨਾ ਕੋਈ ਤਾਰ ਹੈ, ਨਾ ਕੋਈ ਉਹਦੇ ਸਾਈਡ ਤੋਂ ਕੋਈ ਪ੍ਰੋਟੈਕਸ਼ਨ ਹੈ ਔਰ ਇਹ ਸਾਰਾ ਹੀ ਪੁਲ ਟੁੱਟਾ ਪਿਆ ਹੈ। ਔਰ ਕੱਲ ਇੱਕ ਐਡਾ ਦਰਦਨਾਕ ਹਾਦਸਾ ਵਾਪਰਿਆ। ਤੋਂ ਇੱਕ ਸਮੇਂ ਸਿਰਫ ਇੱਕ ਹੀ ਗੱਡੀ ਨਿਕਲ ਸਕਦੀ ਹੈ, ਦੂਜੀ ਗੱਡੀ ਆਵੇ ਤੇ ਉਹਨੂੰ ਦੂਜੇ ਬੰਨੇ ਰੁਕਣਾ ਪੈਂਦਾ ਹੈ। ਆ ਤੁਸੀਂ ਵੇਖ ਲਓ, ਇੱਕ ਸਮੇਂ ਇੱਕ ਗੱਡੀ ਲੰਘਦੀ ਹੈ, ਆ ਮੋਟਰਸਾਈਕਲਾਂ ਵਾਲੇ ਰਾਹਗੀਰ ਜਾ ਰਹੇ ਹੈ, ਕਿਸੇ ਵੀ ਬੰਨੇ ਇਹਨਾਂ ਦੀ ਸੇਫਟੀ ਕਿਹੜੇ ਬੰਨੇ ਹੈ। ਔਰ ਗਾਂਹ ਤੋਂ ਮੈਂ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਇਸ ਗੱਲ ਵੱਲ ਧਿਆਨ ਦਿਓ। ਔਰ ਸਰਕਾਰ ਦੇ ਪੱਟੀ ਹਲਕੇ ਤੋਂ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ, ਸਾਡੇ ਮੰਤਰੀ ਸਾਹਿਬ, ਇਹ ਬਹੁਤ ਜ਼ਰੂਰੀ ਹੈ, ਇਸ ਪੁਲ ਨੂੰ ਜਲਦੀ ਤੋਂ ਜਲਦੀ ਮੁਕੰਮਲ ਕਰਾਓ। ਟੈਂਪਰੇਰੀ ਤੌਰ ਤੇ ਤੁਸੀਂ ਸਾਈਡ ਤੇ ਕੋਈ ਰੇਲਿੰਗ ਲਵਾ ਦਿਓ ਤਾਂ ਕਿਸੇ ਦਾ ਆਉਣ ਵਾਲੇ ਸਮੇਂ 'ਚ ਨੁਕਸਾਨ ਨਾ ਹੋਏ। ਅੱਜ ਜਿਸ ਪੁਲ ਦੇ ਉੱਤੇ ਅਸੀਂ ਖੜੇ ਹਾਂ, ਇਹ ਕਾਂਗਰਸ ਸਰਕਾਰ ਦੇ ਵੇਲੇ ਦਾ ਨੀਂਹ ਪੱਥਰ ਰੱਖਿਆ ਗਿਆ ਸੀ 2021 ਦੇ ਵਿੱਚ, ਔਰ ਸਮੇਂ ਦੇ ਬਾਅਦ ਸਰਕਾਰ ਬਦਲਣ ਦੇ ਬਾਅਦ ਤੁਸੀਂ ਜਾਣਦੇ ਹੋ ਕਿ ਨਵੀਂ ਸਰਕਾਰ ਦੇ ਹੱਥ ਸਾਰਾ ਕੁਝ ਆ ਜਾਂਦਾ ਹੈ। ਔਰ ਉਸ ਤੋਂ ਬਾਅਦ ਜਿੰਨਾ ਕੰਮ ਉਸ ਸਰਕਾਰ 'ਚ ਕੰਪਲੀਟ ਹੋਇਆ, ਉਸ ਤੋਂ ਬਾਅਦ ਇੱਕ ਵੀ ਇਸ ਪੁਲ ਦੇ ਉੱਤੇ 1 ਰੁਪਏ ਦਾ ਕੰਮ ਨਹੀਂ ਹੋਇਆ। ਕੌਣ ਜ਼ਿੰਮੇਵਾਰ ਹੈ? ਜਦੋਂ ਪੁਲ ਦਾ ਕੰਮ ਜਿੰਨਾ ਹੋਇਆ ਇਹ ਕਾਂਗਰਸ ਸਰਕਾਰ ਵੇਲੇ ਹੋਇਆ। ਉਸ ਦੇ ਬਾਅਦ ਤੁਸੀਂ ਆਹ ਦੇਖ ਸਕਦੇ ਹੋ, ਆ ਅਮਲੀ ਆ ਚੋਰ ਆ ਸਰੀਆ ਵੀ ਇੱਥੋਂ ਪੁੱਟ ਕੇ ਲੈ ਗਏ ਆ। ਇਸ ਪੁਲ ਦਾ ਤੇ ਕੀ ਨਿਰਮਾਣ ਕਰਨਾ ਸੀ, ਉਹ ਪੁਰਾਣੇ ਪੁਲ ਦੀ ਹਾਲਤ ਉਸ ਤੋਂ ਵੀ ਜ਼ਿਆਦਾ ਖਸਤਾ ਹੋ ਗਈ ਹੈ। ਔਰ ਬੇਨਤੀ ਕਰਦਾ ਭੁੱਲਰ ਸਾਹਿਬ, ਤੁਸੀਂ ਸਾਡੇ ਇਲਾਕੇ ਦੇ ਮੰਤਰੀ ਹੋ ਔਰ ਇਸ ਪੁਲ ਵੱਲ ਧਿਆਨ ਦਿਓ। ਤੁਸੀਂ ਵੀ ਇੱਥੋਂ ਰੋਜ਼ ਲੰਘਦੇ ਹੋ, ਤੁਹਾਡੇ ਵੀ ਸਾਰੇ ਸੱਜਣ ਮਿੱਤਰ ਸਾਰੇ ਇੱਥੋਂ ਹੀ ਲੰਘਦੇ ਆ, ਅਸੀਂ ਵੀ ਇੱਥੋਂ ਲੰਘਦੇ ਆ। ਇਹ ਲੋਕਾਂ ਦੀ ਸਹੂਲਤ ਲਈ ਪੁਲ ਬਣਾਏ ਜਾਂਦੇ ਆ ਔਰ ਜੇ ਲੋਕਾਂ ਨੂੰ ਇਸ ਪੁਲ ਤੋਂ ਲੰਘਣ ਲੱਗਿਆਂ ਡਰ ਲੱਗੇ, ਕਿਤੇ ਕੋਈ ਬੱਚੇ ਦੇ ਨਾਲ ਮੋਟਰਸਾਈਕਲ ਤੇ ਜਾਂਦਾ ਹੈ, ਕੋਈ ਪਰਿਵਾਰ ਨਾਲ ਮੋਟਰਸਾਈਕਲ ਤੇ ਜਾਂਦਾ ਹੈ, ਕੀ ਸੇਫਟੀ ਹੈ? ਔਰ ਆਪਾਂ ਤੁਸੀਂ ਆ ਦੇਖ ਸਕਦੇ ਹੋ ਅੱਗੇ ਦੇ ਅੱਗੇ, ਆ ਪਿਛਲੇ ਬੰਨੇ ਦੇਖੋ, ਇੱਕ ਵੀ ਤੁਸੀਂ ਦਿਖਾਓ, ਆ ਦੇਖੋ ਕਿੱਥੋਂ ਪੁਲ ਸ਼ੁਰੂ ਹੁੰਦਾ ਹੈ। ਆ ਆਪ ਨਵੇਂ ਪੁਲ ਦਾ ਵੀ ਦੇਖ ਲਓ ਹਾਲਾਤ। ਤੁਸੀਂ ਇਸ ਪੁਲ ਨੂੰ ਹੀ ਮੁਕੰਮਲ ਕਰਵਾ ਦਿਓ। 2.5 ਸੇ 3 ਸਾਲ ਬੀਤ ਚੱਲੇ ਆ ਤੁਹਾਡੀ ਸਰਕਾਰ ਨੂੰ, ਤੁਸੀਂ ਇਸ ਪੁਲ ਦਾ ਹੀ ਨਿਰਮਾਣ ਕਰਵਾ ਦਿਓ। ਲੋਕਾਂ ਦੀ ਸਹੂਲਤਾਂ ਲਈ ਬਣਨਾ ਹੈ। ਇਹ ਸਾਡੇ ਪੱਟੀ ਸ਼ਹਿਰ ਦੀ, ਸਾਡੇ ਇਲਾਕੇ ਦੀ ਜ਼ਰੂਰੀ ਮੰਗ ਹੈ। ਕਿਰਪਾ ਕਰਕੇ ਮੈਂ ਬੇਨਤੀ ਕਰਦਾ ਹਾਂ ਭੁੱਲਰ ਸਾਹਿਬ, ਇਸ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਾਓ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਹੋਰ ਕੋਈ ਵੱਡਾ ਜਾਨੀ ਮਾਨੀ ਨੁਕਸਾਨ ਨਾ ਹੋਵੇ, ਕਿਸੇ ਦੀ ਜਾਨ ਖਤਰੇ 'ਚ ਨਾ ਪਵੇ, ਲੋਕ ਆਪਣੇ ਘਰ ਸੁਖੀ ਸੁਖੀ ਜਾਣ। ਤੇ ਬੇਨਤੀ ਹੈ ਤੁਹਾਡੇ ਅੱਗੇ ਹੱਥ ਜੋੜ ਕੇ ਕਿ ਇਸ ਹਲਕੇ ਦੇ ਵਿਕਾਸ ਲਈ ਕੰਮ ਕਰੋ, ਇਸ ਪੁਲ ਦਾ ਨਿਰਮਾਣ ਕਰਵਾਓ। ਪੁਰਾਣੇ ਪੁਲ ਨੂੰ ਟੈਂਪਰੇਰੀ ਤੌਰ ਤੇ ਸਾਈਡ ਤੇ ਰੇਲਿੰਗਾਂ ਲਵਾ ਕੇ ਚਾਲੂ ਕਰੋ। ਇਹੀ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਅਗਾਂਹ ਤੋਂ ਕਿਸੇ ਦਾ ਨੁਕਸਾਨ ਨਾ ਹੋਵੇ, ਕਿਸੇ ਦੇ ਪਰਿਵਾਰ ਦਾ ਜੀ ਨਾ ਉੱਜੜ ਜੇ, ਕਿਸੇ ਦਾ ਪਰਿਵਾਰ ਨਾ ਉੱਜੜ ਜੇ। ਉਸ ਨੌਜਵਾਨ ਦਾ ਘਰ ਤਾਂ ਤਬਾਹ ਹੋ ਗਿਆ, ਆਉਣ ਵਾਲੇ ਸਮੇਂ 'ਚ ਬਾਕੀ ਪਰਿਵਾਰਾਂ ਨੂੰ ਆਪਾਂ ਬਚਾ ਲਈਏ। ਔਰ ਇਹਨਾਂ ਗੱਲਾਂ ਵੱਲ ਧਿਆਨ ਦਿਓ, ਇਹ ਲੋੜ ਹੈ। ਬਹੁਤ ਹੀ ਤੁਹਾਡਾ ਧੰਨਵਾਦ ਹੋਊਗਾ ਜੇ ਤੁਸੀਂ ਜਲਦੀ ਤੋਂ ਜਲਦੀ ਇਹਨਾਂ ਪੁਲ ਦਾ ਨਿਰਮਾਣ ਕਰੋਗੇ, ਦੂਜੇ ਪੁਲ ਦਾ ਵੀ ਕੰਮ ਕਰਵਾਓਗੇ। ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਮੇਰੇ ਲੋਕਾਂ ਨੂੰ ਵੀ ਬੇਨਤੀ ਹੈ ਕਿ ਸਮੇਂ-ਸਮੇਂ ਤੇ ਸਰਕਾਰਾਂ ਦੇ ਗੱਲ ਇਹ ਧਿਆਨ 'ਚ ਲਿਆਓ, ਜਿਹੜੀਆਂ ਜ਼ਰੂਰੀ ਮੰਗਾਂ ਹੈ ਹਲਕੇ ਦੀਆਂ, ਅਤੀ ਜ਼ਰੂਰੀ ਮੰਗ ਹੈ, ਇਹਨੂੰ ਪਹਿਲ ਦੇ ਆਧਾਰ ਤੇ ਹੱਲ ਕਰੋ। ਬਾਕੀ ਕਈ ਕੰਮ ਆ, ਉਹ ਸਮੇਂ ਤੋਂ ਪੈਂਡਿੰਗ ਵੀ ਕਰ ਸਕਦੇ ਆ, ਜ਼ਰੂਰੀ ਕੰਮ ਨੂੰ ਪਹਿਲ ਦਿੱਤੀ ਜਾਵੇ। ਸੋ ਮੇਰੀ ਇਹੋ ਹੀ ਬੇਨਤੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।